ਤੁਹਾਡੇ ਸਾਹਮਣੇ ਆ ਦੇਖਿਆ ਇਕੱਠ, ਠਾਠਾਂ ਮਾਰਦਾ ਨੌਜਵਾਨਾਂ ਦਾ ਇਕੱਠ ਸੀ। ਪੰਜ ਸੌ ਸੱਤ ਸੌ ਬੰਦਾ ਸਾਡੇ ਵੀਰ ਚੋਪੜਾ ਜੀ ਨੇ, ਦੋਵਾਂ ਭਰਾਵਾਂ ਨੇ ਇਕੱਠ ਕਰਕੇ ਵਿਖਾਇਆ। ਇਹ ਤੁਹਾਨੂੰ ਦੇਖ ਹੀ ਰਿਹਾ ਕਿ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ ਆ। ਲੋਕ ਫੇਰ ਤੀਜੀ ਵਾਰੀ ਅੱਜ ਇਹ ਮਨ ਬਣਾਈ ਬੈਠੇ ਨੇ ਕਿ ਅਸੀਂ ਮੋਦੀ ਸਾਹਿਬ ਨੂੰ ਫੇਰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣਾ।
ਸਵਰਗੀ ਪ੍ਰਦੀਪ ਚੋਪੜਾ ਇਹਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਤੇ ਉਹਨਾਂ ਨੂੰ ਜੀ ਆਇਆਂ ਕਹਿਣਾ ਔਰ ਨਾਲ ਪੂਰੇ ਪਰਿਵਾਰ ਨੂੰ ਯਕੀਨ ਦਿਵਾਉਣਾ ਕਿ ਇਹ ਪਾਰਟੀ ਦੇ ਵਿੱਚ ਤੁਹਾਨੂੰ ਬਣਦਾ ਤੁਹਾਡਾ ਮਾਨ ਸਤਿਕਾਰ ਤੁਹਾਨੂੰ ਦਿੱਤਾ ਜਾਏਗਾ। ਔਰ ਇੱਕ ਗੱਲ ਇਹ ਵੀ ਪਰਿਵਾਰ ਵਾਲੇ ਗੌਰਵ ਜੀ ਔਰ ਅਨਮੋਲ ਜੀ, ਤੁਹਾਡੀ ਵਾਹ ਵੱਲ ਨਹੀਂ ਕੋਈ ਦੇਖ ਸਕਦਾ। ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ, ਮਾਨਯੋਗ ਅਮਿਤ ਸ਼ਾਹ ਜੀ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ। ਕਹਿੰਦੇ ਭੈ ਕਾਹੂ ਕੋ ਦੈਤ ਨਹੀਂ ਨਾ ਭੈ ਮਨ ਤਨ, ਨਾ ਅਸੀਂ ਕਿਸੇ ਨੂੰ ਭੈ ਦਿੰਦੇ ਆ ਤੇ ਨਾ ਕਿਸੇ ਦੇ ਭੈ ਤੋਂ ਅਸੀਂ ਡਰਦੇ ਆ।
ਦਸ ਹਜ਼ਾਰ ਬੰਦੇ ਤੋਂ ਉੱਤੇ ਬੰਦਾ ਹੋਣਾ ਸੀਗਾ। ਕਿਸਾਨ ਆਗੂਆਂ ਨੇ ਇੱਥੇ ਪਹੁੰਚ ਕੇ ਬੱਸ ਦੇ ਸਾਰੇ ਬੰਦੇ ਮੋੜਨੇ ਸ਼ੁਰੂ ਕਰ ਦਿੱਤੇ, ਜਿਸ ਕਰਕੇ ਸਾਡਾ ਸਾਰਾ ਇਕੱਠ ਤੇ ਪ੍ਰਭਾਵ ਪਿਆ ਰਿਹਾ ਏ।
ਮੱਖੂ ਦੇ ਬਹੁਤ ਹੀ ਸਤਿਕਾਰਯੋਗ ਅਤੇ ਮੇਨ ਸ਼ਖਸੀਅਤਾਂ ਦੇ ਵਿੱਚ ਆਉਂਦੇ ਪਰਿਵਾਰ ਸਵਰਗੀ ਪ੍ਰਦੀਪ ਚੋਪੜਾ ਜੀ, ਉਹਨਾਂ ਦੇ ਸੁਪੁੱਤਰ ਗੌਰਵ ਚੋਪੜਾ ਅਤੇ ਭਤੀਜੇ ਅਨਮੋਲ ਚੋਪੜਾ ਵੱਲੋਂ ਆ ਬੀਤੇ ਦਿਨ ਰੋਜ਼ ਗਾਰਡਨ ਪੈਲਸ ਦੇ ਵਿੱਚ ਭਾਜਪਾ ਪਾਰਟੀ ਜੁਆਇਨ ਕੀਤੀ ਗਈ। ਇਸ ਮੌਕੇ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਦੇ ਲਈ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਮਨਜੀਤ ਸਿੰਘ ਜੀ ਮੰਨਾ ਅਤੇ ਭਾਜਪਾ ਦੇ ਸੀਨੀਅਰ ਆਗੂ ਮਨਜੀਤ ਸਿੰਘ ਰਾਏ ਅਤੇ ਅ, ਰਜੀਵ ਅਹੂਜਾ ਜੀ ਤੋਂ ਇਲਾਵਾ ਹੋਰ ਵੀ ਭਾਜਪਾ ਦੇ ਆਗੂ ਜਿਹੜੇ ਆ ਇੱਥੇ ਉਹ ਪਹੁੰਚੇ। ਇਸ ਮੌਕੇ ਜਦੋਂ ਅਸੀਂ ਗੌਰਵ ਚੋਪੜਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਅੱਜ ਇੱਕ ਭਾਰੀ ਇਕੱਠ ਕਰਨ ਜਾ ਰਹੇ ਸੀ, ਪਰ ਐਨ ਮੌਕੇ ਤੇ ਆਣ ਕੇ ਕਿਸਾਨ ਯੂਨੀਅਨ ਵੱਲੋਂ, ਜਿਹਦੇ ਵਿੱਚ ਕਿ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਅਤੇ ਕਿਸਾਨ ਸੰਘਰਸ਼ ਕਮੇਟੀ ਵੱਲੋਂ ਰੋਜ਼ ਗਾਰਡਨ ਪੈਲਸ ਦੇ ਬਾਹਰ ਦੇ ਮੂਹਰੇ ਜਿਹੜਾ ਵਾ ਉਹ ਭਾਜਪਾ ਆਗੂਆਂ ਦਾ ਵਿਰੋਧ ਕਰਨ ਦੇ ਲਈ ਧਰਨਾ ਲਾ ਲਿਆ ਗਿਆ। ਉਹਨਾਂ ਨੇ ਕਿਹਾ ਕਿ ਇਸ ਦਾ ਕਰਕੇ ਜਿਹੜਾ ਸਾਡਾ ਇਕੱਠ ਵਾ ਉਹ ਵੀ ਪ੍ਰਭਾਵਿਤ ਹੋਇਆ, ਕਿਉਂਕਿ ਕਈ ਨੌਜਵਾਨਾਂ ਨੂੰ ਕਿਸਾਨ ਕਿਸਾਨਾਂ ਨੇ ਪਿੱਛੋਂ ਹੀ ਡਰਾ ਕੇ ਮੋੜ ਦਿੱਤਾ ਤੇ ਕਈਆਂ ਨੂੰ ਪ੍ਰਸ਼ਾਸਨ ਨੇ ਡਰਾ ਕੇ ਮੋੜ ਦਿੱਤਾ ਤੇ ਕਈਆਂ ਦੇ ਮਨਾਂ ਦੇ ਵਿੱਚ ਇਹ ਗੱਲ ਹੁੰਦੀ ਆ ਕਿ ਉੱਥੇ ਕਲੈਸ਼ ਹੋ ਸਕਦਾ ਵਾ। ਇਸ ਕਰਕੇ ਜਿਹੜਾ ਵਾ ਉਹ ਜਿਹੜਾ ਵਾ ਇਕੱਠ ਜਿਹੜਾ ਸਾਡਾ ਇਹਨਾਂ ਨੇ ਪ੍ਰਭਾਵਿਤ ਕੀਤਾ, ਪਰ ਫਿਰ ਵੀ ਜਿਹੜਾ ਵਾ ਉਹ ਪੈਲਸ ਦੇ ਵਿੱਚ ਠਾਠਾਂ ਮਾਰਦਾ ਇਕੱਠ ਜਿਹੜਾ ਵਾ ਉਹ ਦੇਖਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜਿਹੜੇ ਆਗੂ ਪਹੁੰਚੇ ਸਨ, ਉਹਨਾਂ ਦੇ ਵਿੱਚ ਮਨਜੀਤ ਸਿੰਘ ਰਾਏ ਜੀ ਨੇ ਇਸ ਤੱਕ ਕਹਿ ਦਿੱਤਾ ਕਿ ਅਨਮੋਲ ਚੋਪੜਾ ਅਤੇ ਗੌਰਵ ਚੋਪੜਾ ਦੀ ਵਾਹ ਵੱਲ ਵੀ ਕੋਈ ਨਹੀਂ ਦੇਖ ਸਕਦਾ। ਜੇ ਇਹਨਾਂ ਨੇ ਭਾਜਪਾ ਜੁਆਇਨ ਕੀਤੀ ਹੈ ਤੇ ਭਾਜਪਾ ਇਹਨਾਂ ਦੇ ਨਾਲ ਹਰ ਜਗ੍ਹਾ ਦੇ ਉੱਤੇ ਖੜੇਗੀ ਤੇ ਸਾਥ ਦੇਵੇਗੀ। ਗੇਟ ਦੇ ਬਾਹਰ ਮੂਹਰੇ ਧਰਨਾ ਲਗਾ ਕੇ ਬੈਠੀਆਂ ਕਿਸਾਨ ਜਥੇਬੰਦੀਆਂ ਦੇ ਬਾਰੇ ਬੋਲਦਿਆਂ ਮਨਜੀਤ ਸਿੰਘ ਮੰਨਾ ਨੇ ਕਿਹਾ ਕਿ ਇਹ ਉਹੀ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਨੇ ਰਾਜਨੀਤੀ ਦੇ ਵਿੱਚ ਵੀ ਜਿਹੜਾ ਵਾ ਉਹ ਹਿੱਸਾ ਲਿਆ ਸੀ ਤੇ ਇਹਨਾਂ ਦੀਆਂ ਸਾਰੇ ਪੰਜਾਬ ਦੇ ਵਿੱਚ ਜ਼ਮਾਨਤਾਂ ਜ਼ਬਤ ਹੋਈਆਂ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਕੁ ਲੋਕ ਜਿਹੜੇ ਆ ਉਹ ਇਹਨਾਂ ਦੇ ਇਹ ਜਿਹੜੀਆਂ ਜਥੇਬੰਦੀਆਂ ਇਹਨਾਂ ਦੇ ਨਾਲ ਨੇ। ਦੂਸਰੇ ਬੰਨੇ ਜਦੋਂ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਇੱਥੇ ਭਾਜਪਾ ਆਗੂ ਪਹੁੰਚੇ ਨੇ, ਅਸੀਂ ਉਹਨਾਂ ਨੂੰ ਸਵਾਲ ਕਰਨ ਦੇ ਲਈ ਆਏ ਆ, ਅਸੀਂ ਕੋਈ ਵਿਰੋਧ ਕਰਨ ਨਹੀਂ ਆਏ, ਤੇ ਤੇ ਪਰ ਜੇਕਰ ਸਾਡੇ ਸਵਾਲਾਂ ਦਾ ਜਵਾਬ ਉਹ ਨਹੀਂ ਦਿੰਦੇ ਤਾਂ ਅਸੀਂ ਉਹਨਾਂ ਨੂੰ ਭਗੌੜੇ ਕਰਾਰ ਦੇਵਾਂਗੇ। ਪਰ ਦੂਜੇ ਬੰਨੇ ਜਦੋਂ ਜੋ ਇਹਨਾਂ ਸਵਾਲਾਂ ਦੀ ਗੱਲ ਕੀਤੀ ਗਈ ਤਾਂ ਇਹਨਾਂ ਸਵਾਲਾਂ ਨੂੰ ਲੈ ਕੇ ਵੀ ਮਨਜੀਤ ਸਿੰਘ ਮੰਨਾ ਨੇ ਕਿਹਾ ਕਿ ਇਹ ਸਵਾਲ ਜਿਹੜੇ ਆ ਇਹਨਾਂ ਦੇ ਪਹਿਲਾਂ ਕਈ ਵਾਰ ਜਵਾਬ ਦੇ ਦਿੱਤੇ ਜਾ ਚੁੱਕੇ ਨੇ, ਇਹ ਪਰ ਇਹ ਜਾਣਬੁੱਝ ਕੇ ਜਿਹੜਾ ਵਾ ਉਹ ਇਹਨਾਂ ਦੇ ਵੱਲੋਂ ਜਿਹੜਾ ਵਾ ਭਾਜਪਾ ਦੇ ਪ੍ਰਚਾਰ ਦੇ ਵਿੱਚ ਵਿਘਨ ਪਾਇਆ ਜਾ ਰਿਹਾ। ਕੀ ਕੁਛ ਕਿਹਾ ਦੋਨਾਂ ਤਰ੍ਹਾਂ ਦੇ ਆਗੂਆਂ ਨੇ, ਆਓ ਤੁਹਾਨੂੰ ਸੁਣਾਉਣੇ ਆ।
ਅੱਜ ਸਾਡੀ ਪਾਰਟੀ ਵਾਸਤੇ ਬਹੁਤ ਹੀ ਖੁਸ਼ੀ ਭਰਿਆ ਦਿਨ ਆ ਕਿ ਸਾਡੇ ਛੋਟੇ ਵੀਰ ਗੌਰਵ ਚੋਪੜਾ ਜੀ, ਅਨਮੋਲ ਚੋਪੜਾ ਜੀ ਆਪਣੇ ਸੈਂਕੜੇ ਸਾਥੀਆਂ ਸਮੇਤ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ ਆ। ਸੱਚ ਸਾਡਾ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਜਿਹੜਾ ਵਾ ਉਹਨੂੰ ਬੜਾ ਵੱਡਾ ਬਲ ਮਿਲਿਆ, ਪਰਿਵਾਰ ਸਾਡਾ ਵਧਿਆ। ਮੈਂ ਇਹਨਾਂ ਦੋਵਾਂ ਹੀ ਨੌਜਵਾਨ ਵੀਰਾਂ ਦਾ ਜਿੱਥੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਇਹਨਾਂ ਨੂੰ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਤੇ ਇਹਨਾਂ ਵੀਰਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਇਹਨਾਂ ਨੇ ਬੜੀ ਮਿਹਨਤ ਕੀਤੀ ਸੀ ਪਿੱਛੇ ਦੂਜੀਆਂ ਪਾਰਟੀਆਂ ਦੇ ਵਾਸਤੇ, ਉਹਨਾਂ ਦੀਆਂ ਸਰਕਾਰਾਂ ਬਣਾਉਣ ਵਾਸਤੇ, ਪਰ ਇਹਨਾਂ ਵੀਰਾਂ ਦਾ ਮੁੱਲ ਨਹੀਂ ਪਿਆ। ਮੈਂ ਇਹਨਾਂ ਵੀਰਾਂ ਨੂੰ ਵਿਸ਼ਵਾਸ ਤੇ ਯਕੀਨ ਦਿਵਾਉਣਾ ਕਿ ਇਹਨਾਂ ਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਪੂਰਾ ਮਾਣ ਤੇ ਸਤਿਕਾਰ ਹੋਊਗਾ, ਇਹਨਾਂ ਨੂੰ ਪਾਰਟੀ 'ਚ ਬਣਦੀ ਯੋਗਤਾ ਦਿੱਤੀ ਜਾਊ।
ਮੰਨਾ ਜੀ, ਤੇ ਬਾਹਰ ਬਾਹਰ ਇਕੱਠ ਲੋਕਾਂ ਬਾਹਰ ਤੁਹਾਡਾ ਵਿਰੋਧ ਕਿਸਾਨ ਆਗੂ ਆਏ ਨੇ, ਤੁਹਾਡਾ ਵਿਰੋਧ ਕਰਨ ਵਾਸਤੇ ਖੜੇ ਹੋਏ ਨੇ, ਉਹਦੇ ਬਾਰੇ ਕੀ ਕਹੋਗੇ?
ਕਿਸਾਨ ਆਗੂਆਂ ਦਾ,
ਇਹ ਤੇ ਉਹਨਾਂ ਨੂੰ ਪੁੱਛੋ ਵਿਰੋਧ ਕਿਉਂ ਕਰ ਰਹੇ ਨੇ ਜੀ ਸਾਨੂੰ ਕੀ।
ਤੇ ਉਹਨਾਂ ਨੇ ਸਵਾਲ ਕਹੇ ਨੇ ਕੁਝ।
ਉਹਨਾਂ ਨੇ ਲਿਸਟ ਦਿੱਤੀ ਜੀ, ਗਿਆਰਾਂ ਸਵਾਲ ਨੇ ਕਹਿੰਦੇ ਸਾਡੇ ਗਿਆਰਾਂ ਸਵਾਲ।
ਇਹ ਸਵਾਲ ਤਾਂ ਕਈ ਵਾਰੀ ਇਹਨਾਂ ਨੇ ਕੀਤੇ ਜੀ, ਇਹ ਸਵਾਲਾਂ ਦਾ ਕੋਈ ਥੋੜੀ ਕੋਈ ਜਵਾਬ ਨਹੀਂ ਤੇ ਬਾਹਰ ਇਹ ਹੈ ਹੀ ਨਹੀਂ ਜੀ।
ਇਹ ਸਵਾਲਾਂ ਜਵਾਬ ਹੈ ਨਹੀਂਗਾ ਤੁਹਾਡੇ ਕੋਲ? ਨਹੀਂ ਕਿ ਸਵਾਲ ਹੀ ਸਹੀ ਨਹੀਂ
ਜਿਹੜੀਆਂ ਕੋਈ ਅਸੀਂ ਕਿਸਾਨਾਂ ਦੇ ਹਿਤੈਸ਼ੀ ਆ, ਅਸੀਂ ਕਿਸਾਨਾਂ ਦੇ ਹਮਦਰਦ ਹਾਂ, ਅਸੀਂ ਵੀ ਕਿਸਾਨੀ ਨਾਲ ਸੰਬੰਧਿਤ ਆ, ਅਸੀਂ ਵੀ ਕੋਈ ਮਾੜੀ ਚੰਗੀ ਵਾਹੀ ਖੇਤੀ ਕਰਦੇ ਆ।
ਜੀ। ਜੀ। ਜੀ।
ਜਿਹੜੀਆਂ ਕੋਈ ਜਾਇਜ਼ ਮੰਗਾਂ ਹੋਣੀਆਂ ਚਾਹੀਦੀਆਂ, ਉਹ ਤੇ ਮੰਨੀਆਂ ਜਾ ਸਕਦੀਆਂ ਨਾ।
ਐਮਐਸਪੀ ਜਾਇਜ਼ ਮੰਗ ਨਹੀਂ?
ਐਮਐਸਪੀ ਪੰਜਾਂ ਫਸਲਾਂ ਤੇ ਦੇਣ ਨੂੰ ਤਿਆਰ ਆ। ਅਸੀਂ ਕਹਿ ਵੀ ਰਹੇ ਆ ਕਿ ਪੰਜਾਂ ਸਾਲਾਂ ਵਾਸਤੇ ਦੇਵਾਂਗੇ ਐਮਐਸਪੀ, ਪਰ ਜਿਹੜੀਆਂ ਹੁਣ ਕੋਈ ਤੇਈਆਂ ਫਸਲਾਂ, ਜਿਹੜੇ ਬਾਹਰ ਆਗੂ ਬੈਠੇ ਨੇ, ਇਹਨਾਂ ਨੂੰ ਕਹੋ ਤੇਈਆਂ ਫਸਲਾਂ ਤੇ ਸਾਨੂੰ ਨਾ ਗਿਣਾ ਦੇਣ ਕਿ ਪੰਜਾਬ 'ਚ ਕਿਹੜੀਆਂ ਤੇਈ ਫਸਲਾਂ ਬੀਜਦੇ ਨੇ, ਅਸੀਂ ਜਾ ਕੇ ਮੋਦੀ ਸਾਹਿਬ ਤੋਂ ਇਹਨਾਂ ਨੂੰ ਐਮਐਸਪੀ ਦਵਾਵਾਂਗੇ।
ਹੂੰ
ਇੱਕ ਗੱਲ
ਗਿਣਾ ਦੇਣ ਵੀ ਗਿਣਾਉਣ ਸਾਨੂੰ ਤੇਈਆਂ ਫਸਲਾਂ ਦੇ ਨਾਂ।
ਜੀ।
ਅਸੀਂ ਤਾਂ ਵਿਧਾਨ ਸਭਾ ਦੇ ਵਿੱਚ ਗਏ ਹਾਂ, ਉੱਥੋਂ ਦੇ ਵਿਰੋਧੀ ਧਿਰ ਦੇ ਨੇਤਾ ਜਿਹੜਾ ਬਾਜਵਾ ਵਾ ਉਹਨੂੰ ਪੁੱਛਣ, ਭਗਵੰਤ ਮਾਨ ਨੂੰ ਪੁੱਛਣ ਗਏ ਹਾਂ ਕਿ ਤੁਸੀਂ ਦੱਸੋ ਕਿਹੜੀਆਂ ਤੁਸੀਂ ਫਸਲਾਂ, ਤੁਸੀਂ ਵੀ ਜ਼ਿਮੀਂਦਾਰ ਨਾਲ ਸੰਬੰਧਿਤ ਹੋ, ਤੁਸੀਂ ਸਾਨੂੰ ਦੱਸ ਦਿਓ ਕਿ ਤੁਸੀਂ ਤੇਈ ਫਸਲਾਂ ਕਿਹੜੀਆਂ ਬੀਜਦੇ ਹੋ।
ਇੱਕ ਨਹੀਂ ਸਾਡੇ ਹਲਕੇ ਸਾਡੇ ਹਲਕੇ ਦੇ ਵਿੱਚ ਜਿਹੜਾ ਐਮਪੀ ਬਣ ਜਾਂਦਾ, ਬਾਅਦ ਚ ਦੁਬਾਰਾ ਪਰਤਦਾ ਨਹੀਂਗਾ।
ਮੰਨਾ ਸਾਹਿਬ ਸਾਹਮਣੇ
ਇਹ ਇਹ ਤਾਂ ਨਹੀਂ ਕੋਈ ਇੱਥੇ ਇਦਾਂ ਦੀ ਸਾਨੂੰ ਮੁਸ਼ਕਲ ਤਾਂ ਨਹੀਂ ਵੇਖਣ ਨੂੰ ਮਿਲੂਗੀ?
ਗੁਰੂ ਮਹਾਰਾਜ ਨੇ ਬੜੀ ਵੱਡੀ ਇਸ ਨਿਮਾਣੇ ਜੇ ਵਰਕਰ ਤੇ ਕਿਰਪਾ ਕੀਤੀ ਹੈ ਸ਼ੁਰੂ ਤੋਂ, ਦੋ ਹਜ਼ਾਰ ਦੋ ਤੋਂ। ਮੈਂ ਉਦੋਂ ਛੱਬੀ ਸਾਲ ਦਾ ਸੀ ਜਦੋਂ ਲੋਕਾਂ ਨੇ ਐਮਐਲਏ ਬਣਾਇਆ। ਲਗਾਤਾਰ ਤਿੰਨ ਵਾਰੀ ਲੋਕਾਂ ਨੇ ਐਮਐਲਏ ਬਣਾਇਆ, ਉਹ ਵੀ ਕੋਈ ਦੋ ਚਾਰ ਪੰਜ ਹਜ਼ਾਰ ਦੀ ਲੀਡ ਨਹੀਂ, ਤੀਹ ਤੀਹ ਹਜ਼ਾਰ ਦੀ ਲੀਡ ਤੇ ਲੋਕ ਜਿਤਾਉਂਦੇ ਰਹੇ ਨੇ। ਜੇ ਲੋਕਾਂ ਦੇ ਵਿੱਚ ਜਾਂਦੇ ਰਹੇ ਆ, ਮਿਲਦੇ ਰਹੇ ਆ, ਲੋਕਾਂ ਦੇ ਦੁੱਖ ਦਰਦ ਸੁਣਦੇ ਰਹੇ ਆ, ਤੇ ਲੋਕ ਤਾਂ ਹੀ ਐਮਐਲਏ ਬਣਾਉਂਦੇ ਰਹੇ। ਐਮਐਲਏ ਦੂਜੀ ਵਾਰੀ ਬਣਨਾ ਕੋਈ ਨਿੱਕੀ ਜਿਹੀ ਗੱਲ ਨਹੀਂ ਆ, ਨਹੀਂ ਤੇ ਪਿੰਡ ਦਾ ਕੋਈ ਪਿੰਡ ਦਾ ਦੂਜੀ ਵਾਰੀ ਸਰਪੰਚ ਨਹੀਂ ਬਣ ਦਿੰਦਾ।
ਸਰ ਇੰਨੀ ਇਸ ਵਾਰ ਜੀ।
ਤੇ ਮੈਂ ਨਾ ਇਲਾਕੇ ਦੇ ਵੀਰਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਸਾਨੂੰ ਹਲਕੇ ਦੀ ਸੇਵਾ ਦਿੰਦੇ ਨੇ, ਇਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣ ਕੇ ਰਵਾਂਗੇ।
ਕਿਹਦੇ ਨਾਲ ਮੁਕਾਬਲਾ ਕਿਹਦੇ ਨਾਲ ਸਮਝਦੇ ਆਪ?
ਕੋਈ ਮੇਰਾ ਮੁਕਾਬਲਾ ਨਹੀਂ, ਅੱਜ ਤਾਂ ਰੱਬ ਦੇ ਭਾਣੇ 'ਚ ਰਹਿਣ ਵਾਲੇ ਇਨਸਾਨ ਆ ਅਸੀਂ, ਕਿਸੇ ਨਾਲ ਕੋਈ ਮੁਕਾਬਲਾ ਨਹੀਂ।
ਹੂੰ
ਇਹ ਲੋਕਾਂ ਦਾ ਫਤਵਾ, ਜਨਤਾ ਦਾ ਫਤਵਾ, ਜਨਤਾ ਦਾ ਫਤਵਾ ਵਾ।
ਇੱਕ ਆਜ਼ਾਦ ਉਮੀਦਵਾਰ ਦਾ ਅੰਮ੍ਰਿਤਪਾਲ ਦੀ ਬੜੀ ਹਨੇਰੀ ਚੱਲੀ ਹੈ।
ਜਨਤਾ ਜਿਹਨੂੰ ਸੇਵਾ ਬਖਸ਼ੂਗੀ, ਸਾਡਾ ਉਹ ਜਨਤਾ ਦੇ ਮੂਹਰੇ ਸਿਰ ਝੁਕੂਗਾ।
ਸਰ, ਇੰਨੀ ਇੰਨੀ ਵਿਰੋਧਤਾ ਦੇ ਵਿੱਚ ਚੋਣ ਮੁਹਿੰਮ
ਅੰਮ੍ਰਿਤਪਾਲ ਦੀ ਕਹਿੰਦੇ ਬੜੀ ਹਵਾ ਵਾ ਹਲਕੇ ਦੇ ਵਿੱਚ, ਉਹਦੇ ਬਾਰੇ ਕੀ ਕਹੋਗੇ?
ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਹੈ ਕਿਹਨੂੰ ਵੋਟ ਪਾਉਣੀ ਆ।
ਜੀ।
ਲੋਕ ਬੜੇ ਸਿਆਣੇ ਨੇ। ਲੋਕ ਅੱਜ ਕੱਲ ਇਹ ਨਹੀਂ ਚਾਹੁੰਦੇ ਕਿ ਸਾਨੂੰ ਉਹ ਫਿਰ ਮਾੜੇ ਦਿਨ ਦੇਖਣੇ ਪੈਣ। ਲੋਕ ਬੱਚਿਆਂ ਵਾਸਤੇ ਰੁਜ਼ਗਾਰ ਚਾਹੁੰਦੇ ਨੇ, ਬੱਚਿਆਂ ਦੀਆਂ ਨੌਕਰੀਆਂ ਚਾਹੁੰਦੇ ਨੇ, ਨਾ ਕਿ ਇਹਨਾਂ ਬੱਚਿਆਂ ਦੇ ਹੱਥਾਂ ਦੇ ਵਿੱਚ ਨੰਗੀਆਂ ਤਲਵਾਰਾਂ ਚਾਹੁੰਦੇ ਨੇ।
ਸਰ, ਇੰਨੀ ਵਿਰੋਧਤਾ ਦੇ ਵਿੱਚ ਚੋਣ ਮੁਹਿੰਮ ਨੂੰ ਕਿਵੇਂ ਦੇਖਦੇ ਹੋ?
ਅਸੀਂ ਚੋਣ ਲੜ ਰਹੇ, ਤੁਹਾਡੇ ਸਾਹਮਣੇ ਆ ਦੇਖਿਆ ਇਕੱਠ, ਠਾਠਾ ਮਾਰਦਾ ਨੌਜਵਾਨਾਂ ਦਾ ਇਕੱਠ ਸੀ। ਪੰਜ ਸੌ ਸੱਤ ਸੌ ਬੰਦਾ ਸਾਡੇ ਵੀਰ ਚੋਪੜਾ ਜੀ ਨੇ ਦੋਵਾਂ ਭਰਾਵਾਂ ਨੇ ਇਕੱਠ ਕਰਕੇ ਵਿਖਾਇਆ। ਇਹ ਤੁਹਾਨੂੰ ਦੇਖੀ ਰਿਹਾ ਕਿ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ ਆ। ਲੋਕ ਫੇਰ ਤੀਜੀ ਵਾਰੀ ਅੱਜ ਇਹ ਮਨ ਬਣਾਈ ਬੈਠੇ ਨੇ ਕਿ ਅਸੀਂ ਮੋਦੀ ਸਾਹਿਬ ਨੂੰ ਫੇਰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣਾ।
ਸਰ, ਅਕਾਲੀ ਦਲ ਛੱਡਣ ਦਾ ਕੀ ਕਾਰਨ ਸੀਗਾ?
ਛੱਡੋ ਜੀ, ਉਹਨਾਂ ਦਾ ਕੀ ਨਾਮ।
ਜੀ ਹਾਂਜੀ, ਰਾਏ ਸਾਹਿਬ ਕੀ ਕਹਿਣਾ ਚਾਹੁੰਦੇ ਜੀ?
ਆ ਦੇਖੋ ਜੀ, ਅੱਜ ਮੈਂ ਸਭ ਤੋਂ ਪਹਿਲਾਂ ਗੌਰਵ ਚੋਪੜਾ ਤੇ ਅਨਮੋਲ ਚੋਪੜਾ ਔਰ ਸਵਰਗੀ ਪ੍ਰਦੀਪ ਚੋਪੜਾ ਇਹਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਤੇ ਉਹਨਾਂ ਨੂੰ ਜੀ ਆਇਆਂ ਕਹਿਣਾ ਔਰ ਨਾਲ ਪੂਰੇ ਪਰਿਵਾਰ ਨੂੰ ਯਕੀਨ ਦਿਵਾਉਣਾ ਕਿ ਇਹ ਪਾਰਟੀ ਦੇ ਵਿੱਚ ਤੁਹਾਨੂੰ ਬਣਦਾ ਤੁਹਾਡਾ ਮਾਣ ਸਤਿਕਾਰ ਤੁਹਾਨੂੰ ਦਿੱਤਾ ਜਾਏਗਾ। ਔਰ ਇੱਕ ਗੱਲ ਇਹ ਵੀ ਪਰਿਵਾਰ ਵਾਲੇ ਗੌਰਵ ਜੀ ਔਰ ਅਨਮੋਲ ਜੀ, ਤੁਹਾਡੀ ਵਾਹ ਵੱਲ ਨਹੀਂ ਕੋਈ ਦੇਖ ਸਕਦਾ। ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ, ਮਾਨਯੋਗ ਅਮਿਤ ਸ਼ਾਹ ਜੀ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ। ਕਹਿੰਦੇ ਭੈ ਕਾਹੂ ਕੋ ਦੈਤ ਨਹੀਂ ਨਾ ਭੈ ਮਨ ਤਨ, ਨਾ ਅਸੀਂ ਕਿਸੇ ਨੂੰ ਭੈ ਦਿੰਦੇ ਆ ਤੇ ਨਾ ਕਿਸੇ ਦੇ ਭੈ ਤੋਂ ਅਸੀਂ ਡਰਦੇ ਆ। ਤੋ ਇਸ ਕਰਕੇ ਨਿਸ਼ਚਿੰਤ ਹੋ ਕੇ ਤੁਸੀਂ ਵਿਚਰੋ, ਤੁਹਾਡਾ ਇਲਾਕੇ 'ਚ ਸਤਿਕਾਰ ਹੈ, ਮਾਣ ਹੈ ਔਰ ਹਮੇਸ਼ਾ ਤੁਹਾਡੇ ਨਾਲ ਭਾਰਤੀ ਜਨਤਾ ਪਾਰਟੀ ਡਟ ਕੇ ਤੁਹਾਡੇ ਨਾਲ ਰਹੇਗੀ।
ਕਿਸਾਨ ਆਗੂ ਕਹਿੰਦੇ ਵੀ ਰਾਏ ਸਾਹਿਬ ਦੀ ਕੋਠੀ ਘੇਰੀ ਸੀ, ਇਹ ਡਰਦੇ ਭੱਜ ਗਏ।
ਮੈਂ ਕਿਤੇ ਨਹੀਂ ਭੱਜਿਆ, ਮੈਂ ਘਰੇ ਘਰੇ ਹੀ ਆਉਂਦਾ ਰਿਹਾ ਤੇ ਘਰੇ ਹੀ ਜਾਂਦਾ ਰਿਹਾ। ਔਰ ਇਹਨਾਂ ਦੇ ਵਿਚੋਲੇ ਹੀ ਕਹਿੰਦੇ ਸੀ ਵੀ ਚਾਹ ਚਾਹ ਪੀਣੀ ਹੈ, ਮੈਂ ਕਿਹਾ ਚਾਹ ਪਿਆ ਦਿੰਦੇ ਆ। ਔਰ ਇਹ ਆਪ ਲੀਡਰ ਦੋ ਕੁ ਘੰਟਾ ਡੇਢ ਘੰਟਾ ਬੋਲ ਕੇ ਤੇ ਆਪਦੇ ਘਰਾਂ 'ਚ ਚਲੇ ਜਾਂਦੇ ਸੀ ਹੈ। ਤੋ ਇਹ ਇਹ ਤੁਹਾਨੂੰ ਵੀ ਪਤਾ ਹੈ ਵੀ ਜਿਹੜਾ ਇਹਨਾਂ ਦਾ ਜਿਹੜਾ ਅਹ ਜਿਹੜਾ ਢੰਗ ਹੈ ਬੋਲਣ ਦਾ ਜਾਂ ਇਹਦੇ ਪਿੱਛੇ ਸੋਚ ਕੀ ਹੈ। ਇੱਕ ਇਹਨਾਂ ਦੇ ਲੀਡਰ ਨੇ, ਮੈਂ ਨਾਂ ਨਹੀਂ ਉਹਦਾ ਲੈਂਦਾ, ਇਹ ਕਿਹਾ ਸੀ ਕਿ ਨਰਿੰਦਰ ਮੋਦੀ ਜੀ ਦਾ ਗ੍ਰਾਫ ਜਿਹੜਾ ਉਹ ਮੰਦਰ ਦੇ ਕਾਰਨ ਬੜਾ ਉੱਚਾ ਚਲਾ ਗਿਆ ਹੈ। ਉਸ ਗ੍ਰਾਫ ਨੂੰ ਨੀਵਾਂ ਕਰਨ ਵਾਸਤੇ ਸਾਡੇ ਕੋਲ ਟਾਈਮ ਘੱਟ ਹੈ। ਦੇਖੋ ਇਹਨਾਂ ਉਹਨਾਂ ਦੀ ਮੰਗ ਜਿਹੜੀ, ਉਸ ਨੇਤਾ ਦੀ ਸੋਚ ਦੇਖੋ, ਕਿਸਾਨਾਂ ਵਾਸਤੇ ਹੈ ਕਿ ਮੋਦੀ ਦੇ ਗ੍ਰਾਫ ਨੂੰ ਨੀਵਾਂ ਕਰਨ ਦੀ ਹੈ? ਇਹ ਪ੍ਰਸ਼ਨ ਚਿੰਨ੍ਹ ਹੈ ਕਿ ਤੁਹਾਡੇ ਮਾਧਿਅਮ ਰਾਹੀਂ ਇਹ ਕਿ ਉਹਨਾਂ ਨੂੰ ਕੀ ਅਹ, ਉਹ ਕਿਸਾਨਾਂ ਨੂੰ ਕਹਿਣਾ ਚਾਹੁੰਦੇ, ਕੀ ਕਿਸਾਨਾਂ ਨੂੰ ਦਿਸ਼ਾ ਨਿਰਦੇਸ਼ ਦੇਣਾ ਚਾਹੁੰਦੇ।
ਮੁਕਾਬਲਾ ਕਿਹਦੇ ਨਾਲ ਮੰਨਦੇ ਜੀ ਭਾਜਪਾ ਦਾ ਪੰਜਾਬ 'ਚ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਸਾਡਾ ਮੁਕਾਬਲਾ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਨਰਿੰਦਰ ਮੋਦੀ ਜੀ ਦਾ ਸਿਪਾਹੀ ਹੈ, ਮਨਜੀਤ ਸਿੰਘ ਮੰਨਾ ਉਹਨਾਂ ਦਾ ਸਵਰੂਪ ਹੈ। ਅਸੀਂ ਡਟ ਕੇ ਇਹ ਲੜਾਈ ਲੜਾਂਗੇ ਔਰ ਜਿੱਤਾਂਗੇ। ਔਰ ਤੁਸੀਂ
ਧੰਨਵਾਦ।
ਗੌਰਵ ਜੀ, ਜੀ ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਬਹੁਤ
ਅੱਜ ਅਹ, ਇੱਥੇ ਪਹੁੰਚੇ ਨੇ, ਤੁਸੀਂ ਸ਼ਾਮਲ ਹੋਏ ਹੋ ਭਾਜਪਾ ਦੇ ਵਿੱਚ, ਅਹ, ਇਸ ਮੌਕੇ ਅਹ, ਚੰਦ ਸ਼ਬਦ ਕੀ ਕਹਿਣਾ ਚਾਹੋਗੇ?
ਅਸੀਂ ਮਨਜੀਤ ਸਿੰਘ ਮੰਨਾ ਜੀ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਦਾ ਉਹਨਾਂ ਨੂੰ ਜਿੱਤ ਹਾਸਲ ਕਰਕੇ ਵਿਖਾਵਾਂਗੇ। ਅਸੀਂ ਇੰਨਾ ਹੀ ਵਿਸ਼ਵਾਸ ਦਿਵਾਉਂਦੇ ਹਾਂ ਤੇ ਉਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਹਾਂ।
Thank you. ਸ਼ਾਬਾਸ਼।
ਪ੍ਰਧਾਨ ਸਾਹਿਬ, ਅੱਜ ਇੱਥੇ ਜਿਹੜਾ ਇਹ ਤੁਸੀਂ ਵਿਰੋਧ ਕਰਨ ਆ ਰਹੇ ਹੋ, ਕਿਹੜੀ ਗੱਲ ਦਾ ਵਿਰੋਧ ਕਰਨ ਲੱਗੇ ਹੋ?
ਇਹ ਐਸਕੇਐਮ ਵੱਲੋਂ ਸਮੁੱਚੀਆਂ ਪੰਜਾਬ ਦੀਆਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਜਿੰਨੀਆਂ ਵੀ, ਉਹਨਾਂ ਵੱਲੋਂ ਅਸੀਂ ਗਿਆਰਾਂ ਸਵਾਲ ਜਿਹੜੇ ਸਾਨੂੰ ਦਿੱਤੇ ਆ ਔਰ ਗਿਆਰਾਂ ਸਵਾਲਾਂ ਦੇ ਜਿਹੜੇ ਜਵਾਬ ਮੰਗਾਂਗੇ। ਔਰ ਸਾਨੂੰ ਪਤਾ ਲੱਗਾ ਹੈ ਵੀ ਜਾਖੜ ਸਾਹਿਬ ਵੀ ਆ ਰਹੇ ਆ, ਮਨਜੀਤ ਮੰਨਾ ਖਡੂਰ ਸਾਹਿਬ ਦਾ ਕੈਂਡੀਡੇਟ ਬੀਜੇਪੀ ਦਾ ਉਹ ਵੀ ਆ ਰਿਹਾ ਹੈ, ਔਰ ਉਹਨਾਂ ਨੂੰ ਗਿਆਰਾਂ ਸਵਾਲਾਂ ਦੇ ਅਸੀਂ ਜਵਾਬ ਤੁਹਾਡੇ ਰਾਹੀਂ ਅਸੀਂ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਸਾਨੂੰ ਜਵਾਬ ਦੇ ਕੇ ਜਾਣ ਉਹ, ਔਰ ਜਵਾਬ ਦੇਣਗੇ, ਦੁਨੀਆ ਦੇਖੇਗੀ ਵੀ ਗਿਆਰਾਂ ਸਵਾਲਾਂ ਦੇ ਜਵਾਬ ਦੇ ਦੇ ਕਿ ਨਹੀਂ। ਸਾਡੀ ਕਾਰ
ਕਿਹੜੇ ਸਵਾਲ ਕਿਹੜੇ ਨੇ ਜਿਹੜੇ ਇੰਨੇ ਜ਼ਰੂਰੀ ਸਵਾਲ ਜਿਹਨੂੰ ਲੈ ਕੇ ਤੁਸੀਂ ਇੱਥੇ ਤੁਹਾਨੂੰ ਧਰਨਾ ਲਾਉਣਾ ਪਿਆ?
ਸਭ ਤੋਂ ਪਹਿਲਾਂ ਦਿੱਲੀ ਜਾਣ ਲੱਗਿਆ ਸਾਡੇ ਸਾਹਮਣੇ ਕਿੱਲ ਗੱਡੇ, ਸਾਡਾ ਸ਼ੁਭਕਰਨ ਗੋਲੀ ਮਾਰ ਕੇ ਮਾਰਿਆ। ਕੀ ਅਸੀਂ ਡੈਮੋਕ੍ਰੈਟਿਕ ਦੇਸ਼ ਦੇ ਵਾਸੀ ਨਹੀਂ? ਅਸੀਂ ਜਾ ਨਹੀਂ ਸਕਦੇ?
ਹਾਂ, ਮਾਈਕ ਬੰਦ ਕਰਾਇਓ, ਮਾਈਕ ਬੰਦ ਕਰਾਇਓ।
ਦੂਜੀ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰਿਆ। ਤੀਸਰਾ ਐਮਐਸਪੀ ਪਹਿਲੇ ਅੰਦੋਲਨ ਵੇਰੀ ਸਾਡੇ ਨਾਲ ਮੰਨ ਕੇ ਮੰਗ ਜਿਹੜੀ ਉਹ ਵਿੱਚੇ ਵਾਅਦਾ ਖਿਲਾਫੀ ਸਰਕਾਰ ਨੇ ਕੀਤੀ। ਲਖੀਮਪੁਰ ਖੀਰੀ ਸਾਡੇ ਤੇ ਗੱਡੀਆਂ ਚੜਾਈਆਂ, ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ। ਦਿੱਲੀ ਅੰਦੋਲਨ 'ਚ ਹਜ਼ਾਰਾਂ ਸਾਡੇ ਤੇ ਪਰਚੇ ਦਰਜ ਹੋਏ, ਉਹ ਵਾਪਸ ਨਹੀਂ ਲਏ। ਕਾਰਪੋਰੇਟ ਘਰਾਣਿਆਂ ਘਰਾਣਿਆਂ ਨੂੰ ਜਿਹੜਾ ਹੈ ਉਹ ਵੇਚਿਆ ਜਾ ਰਿਹਾ ਦੇਸ਼ ਔਰ ਕਿਸਾਨ ਬਰਬਾਦ ਕੀਤਾ ਜਾ ਰਿਹਾ। ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਉਹ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ, ਕਹਿੰਦੇ ਅਸੀਂ ਬਾਹਰ ਰੱਖਾਂਗੇ, ਅਸੀਂ ਪੇਸ਼ ਕੀਤਾ ਔਰ ਪੋਲਿਊਸ਼ਨ ਐਕਟ ਦੇ ਤਹਿਤ ਕਿਸਾਨਾਂ ਨੂੰ ਬਾਹਰ ਰੱਖਣਾ ਸੀ, ਉਹ ਵੀ ਵਿੱਚ ਨਹੀਂ ਰੱਖਿਆ ਗਿਆ। ਇਸ ਕਰਕੇ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹੱਥ ਦੇਸ਼ ਨੂੰ ਦਿੱਤਾ ਜਾ ਰਿਹਾ ਹੈ। ਭਾਜਪਾ ਤੇ ਜਿਹੜਾ ਸਾਡਾ ਪਾਣੀ ਦਾ ਪੌਂਗ ਡੈਮ, ਜਿਹੜਾ ਭਾਖੜਾ ਡੈਮ ਜਿਹਨੂੰ ਕਹਿੰਦੇ ਆ, ਉਹ ਸੇਫਟੀ ਐਕਟ ਬਣਾ ਕੇ ਸੈਂਟਰ ਨੇ ਆਪਦੇ ਕਬਜ਼ੇ ਵਿੱਚ ਲੈ ਲਿਆ। ਪੰਜਾਬ ਤੋਂ ਜਿਹੜੇ ਕਾਰਪੋਰੇਟ ਜਿਹੜੀਆਂ ਸਾਇਲੋਜ ਨੂੰ ਮੰਡੀਆਂ ਦੇ ਕੇ ਔਰ ਸਰਕਾਰ ਸਿੱਧਾ ਕਬਜ਼ਾ ਜਿਹੜਾ ਮੰਡੀਕਰਨ ਤੇ ਕਰਨਾ ਚਾਹੁੰਦੀ ਏ। ਇਸ ਕਰਕੇ ਗਿਆਰਾਂ ਸਵਾਲਾਂ ਦੇ ਬਾਅਦ ਦਲੀਲ ਬਾਅਦ ਦਲੀਲ ਅਸੀਂ
ਪ੍ਰਧਾਨ ਸਾਹਿਬ, ਤੁਸੀਂ ਇਹਨਾਂ ਤੋਂ ਤੇ ਸਵਾਲ ਪੁੱਛ ਰਹੇ ਹੋ। ਆਮ ਆਦਮੀ ਪਾਰਟੀ ਜਦੋਂ ਸਰਕਾਰ 'ਚ ਨਹੀਂ, ਸੱਤਾ 'ਚ ਨਹੀਂ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਜਦੋਂ ਸਾਡੀ ਸੱਤਾ ਆਊਗੀ ਅਸੀਂ ਐਮਐਸਪੀ ਦੇਵਾਂਗੇ ਸਾਰੀਆਂ ਫਸਲਾਂ ਤੇ। ਕੀ ਉਹਨਾਂ ਦਾ ਵੀ ਵਿਰੋਧ ਕਰਦੇ ਹੋ ਕਿ ਇਕੱਲਾ ਭਾਜਪਾ ਦਾ ਹੀ ਵਿਰੋਧ?
ਬਿਲਕੁਲ ਜੀ, ਬਿਲਕੁਲ। ਐਸਕੇਐਮ ਜਿਹੜਾ ਹੈ ਉਹ ਹਰ ਇੱਕ ਦਾ ਵਿਰੋਧ ਕਰੇਗਾ, ਡੈਮੋਕ੍ਰੈਟਿਕ ਢੰਗ ਨਾਲ ਕਰਦੇ ਅਸੀਂ। ਸਾਨੂੰ ਐਸਕੇਐਮ ਦਾ ਜੋ ਸਾਨੂੰ ਉੱਤੋਂ ਗਾਈਡਲਾਈਨ ਆਉਂਦੀ ਉਹਦੇ ਆਧਾਰ ਤੇ ਅਸੀਂ ਜਿਹੜਾ ਸਾਨੂੰ ਆ ਜਿਹੜੇ ਜਿਹੜੇ ਅਸੀਂ ਸਵਾਲ ਗਿਆਰਾਂ ਦਿੱਤੇ ਆ ਸਾਡੇ ਲੀਡਰਾਂ ਨੇ, ਉਹ ਅਸੀਂ ਆਪ ਦੇ ਕੋਲੋਂ ਨਹੀਂ ਦੇ ਰਹੇ, ਪੂਰੇ ਦੇਸ਼ ਵਾਸੀ।
ਨਹੀਂ ਨਹੀਂ, ਇਕੱਲੇ ਭਾਜਪਾ ਨੂੰ ਪੁੱਛਿਆ ਜਾ ਰਿਹਾ ਕਿ ਹੋਰ ਪਾਰਟੀਆਂ ਨੂੰ ਵੀ ਪੁੱਛ
ਪਰ ਦੂਜੀਆਂ ਪਾਰਟੀਆਂ ਤੁਸੀਂ ਨਹੀਂ ਪੁੱਛ ਰਹੇ।
ਬਿਲਕੁਲ ਭਾਜਪਾ ਨੂੰ ਤਾਂ ਪੁੱਛਿਆ ਜਾ ਰਿਹਾ, ਭਾਜਪਾ ਨੇ ਸਾਡੇ ਨਾਲ ਸਖਤੀ ਕੀਤੀ ਹੈ।
ਰਹੇ ਹੋ?
ਸਾਰੇ ਸਵਾਲਾਂ ਦੇ ਜਵਾਬ ਭਾਜਪਾ ਹੀ ਦੇ ਸਕਦੀ ਹੈ।
ਨਹੀਂ, ਪੰਜਾਬ ਦੇ ਵਿੱਚ ਵੀ ਕਿਹਾ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਜਦੋਂ ਅਸੀਂ ਆਵਾਂਗੇ ਤੇ ਤੁਹਾਨੂੰ ਸਾਰਾ ਐਮਐਸਪੀ ਦੇਵਾਂਗੇ, ਉਹਨਾਂ ਦੇ ਲੀਡਰਾਂ ਨੇ ਬਿਆਨ ਦਿੱਤੇ ਸੀ।
ਉਹ ਜਿਹੜੀ ਚੁਟਕੀ ਵਾਲੀ ਬੀਬੀ ਦੀ ਗੱਲ ਤੁਸੀਂ ਕਰਦੇ ਜੇ, ਉਹ ਮਾਫੀਆਂ ਮੰਗੀ ਏ।
ਹੂੰ
ਸਟੇਟ ਗਵਰਨਮੈਂਟ ਐਮਐਸਪੀ ਨਹੀਂ ਦੇ ਸਕਦੀ ਮਰਾਣਾ ਸਾਹਿਬ, ਇਸ ਗੱਲ ਦਾ ਤੁਹਾਨੂੰ ਪਤਾ ਹੈ।
ਹੂੰ ਬਿਲਕੁਲ।
ਜਿਹੜਾ ਸਟੇਟ ਸਬਜੈਕਟ ਤੇ ਸੈਂਟਰ ਸਬਜੈਕਟ ਅਲੱਗ-ਅਲੱਗ ਨੇ, ਇਹ ਤੁਸੀਂ ਸਿਆਣੇ ਹੋ, ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਡੈਮ ਸੇਫਟੀ ਐਕਟ ਪੰਜਾਬ ਕਿਵੇਂ ਦੇ ਦੂਗਾ? ਉਹ ਤਾਂ ਸੈਂਟਰ ਦੇ ਵਾਸਤੇ, ਐਮਐਸਪੀ ਸੈਂਟਰ ਨੇ ਦੇਣੀ ਆ।
ਹੂੰ
ਪਰਚੇ ਸਾਡੇ ਦਰਜ ਸੈਂਟਰ ਨੇ ਕੀਤੇ ਆ, ਕਾਰਪੋਰੇਟ ਘਰਾਣਿਆਂ ਨੂੰ ਸਾਇਲੋ ਜਿਹੜੇ ਪੰਜਾਬ ਦੀ ਧੌਣ ਤੇ ਅੰਗੂਠਾ ਦੇ ਕੇ ਦੇ ਰਹੇ ਮੰਡੀਆਂ।
ਹੂੰ
ਇਸ ਕਰਕੇ ਜਿਹੜਾ
ਪਰ ਪੰਜਾਬ ਦੀ ਹੱਦ 'ਚ ਵੜ ਕੇ ਉਹ ਗੋਲੀਆਂ ਚਲਾ ਰਹੇ ਹਰਿਆਣੇ ਵਾਲੇ, ਤੇ ਉੱਥੇ ਪੰਜਾਬ ਨੂੰ ਤੁਸੀਂ ਸਵਾਲ ਕਰ ਸਕਦੇ ਜੇ ਨਾ?
ਉਹ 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 ਵੀ ਜਵਾਬ ਆ ਜੀ, ਉਹ ਵੀ ਜਵਾਬ ਇਧਰ ਦੇਖੋ। ਸਾਡਾ ਜਿਹੜਾ ਸ਼ੁਭਕਰਨ ਮਾਰਿਆ ਗੋਲੀਆਂ ਮਾਰ ਕੇ, ਅੱਜ ਲੰਘਣਾ ਹੈ ਨਾ ਵਿੱਚ ਦੀ ਸਾਡੇ ਤੇ ਵਿੱਚ ਭਰਾ ਸਾਡੇ ਜਿਹਨਾਂ ਪੱਗਾਂ 'ਚ ਸਿਰ ਫਸਾਏ, ਉਹਨਾਂ ਨੂੰ ਵੀ ਪੁੱਛਾਂਗੇ, ਦੇਖ ਲੈਨੇ ਇੱਥੇ ਇੱਕ ਦੋ ਹੋਣਗੇ ਲੋਕਲ ਵੀ, ਉਹਨਾਂ ਨੂੰ ਆਖਾਂਗੇ ਉਹ ਤੁਹਾਡੇ ਭਰਾ ਗੋਲੀਆਂ ਮਾਰ ਕੇ ਮਾਰੇ, ਸਾਡਾ ਜਵਾਕ ਮਾਰਤਾ, ਤੇ ਕੀ ਗੱਲ ਤੁਹਾਡੇ ਤੇ ਗੈਰਤ ਕੋਈ ਮਾੜੀ ਮੋਟੀ ਚੀਜ਼ ਹੈਗੀ? ਗੈਰਤ ਜੇ ਗੈਰਤ ਹੈਗੀ ਆ ਤੇ ਅੱਜ ਸਾਡੇ ਨਾਲ ਖੜੋ, ਸਾਨੂੰ ਜਵਾਬ ਯਾਰ ਦੇ ਜਾਓ।
ਜੀ।
ਸਾਨੂੰ ਦੁਨੀਆ ਦੇ ਸਾਹਮਣੇ ਝੂਠਿਆਂ ਕਰਕੇ ਚਲੇ ਜਾਓ, ਅਸੀਂ ਮਾਫੀ ਮੰਗ ਕੇ ਚਲੇ ਜਾਵਾਂਗੇ, ਪਰ ਐ ਥੋੜਾ ਪੰਜਾਬ ਦੀ ਧਰਤੀ ਦੇ।
ਤੁਹਾਨੂੰ ਲੱਗਦਾ ਕਿ ਜਵਾਬ ਦਿੱਤੇ ਜਾਣਗੇ ਤੁਹਾਡੇ?
ਮੈਨੂੰ ਲੱਗਦਾ ਜੇ ਹਿਸਾਬ ਨਾਲ ਪ੍ਰਸ਼ਾਸਨ ਨੇ, ਮੈਨੂੰ ਲੱਗਦਾ ਸ਼ੰਭੂ ਬੈਰੀਅਰ ਵਾਲਾ ਤੁਸੀਂ ਦੇਖ ਲਓ ਆ ਬੈਰੀਕੇਡਿੰਗ ਸਾਡੀ ਬੈਰੀਕੇਡਿੰਗ ਕਰਤੀ, ਕੀ ਯਾਰ ਅਸੀਂ ਸਵਾਲ ਹੀ ਕਰਨੇ ਨੇ ਨਾ। ਤੇ ਇਹ ਇਹ ਦੱਸ
ਇਹ ਬੈਰੀਕੇਡਿੰਗ ਨੂੰ ਗਲਤ ਮੰਨਦੇ ਹੋ ਤੁਸੀਂ?
ਬਿਲਕੁਲ ਡੈਮੋਕ੍ਰੇਟ ਅਸੀਂ ਜੇ ਹਾਂ ਜੇ ਅਸੀਂ ਵਾਇਲੈਂਸ ਹੋਈਏ ਤੇ ਫੇਰ ਸਾਡੇ ਤੇ ਕਾਰਵਾਈ ਪੁਲਿਸ ਕਰੇ, ਪਰ ਯਾਰ ਜਦੋਂ ਅਸੀਂ ਇੱਕ ਦੂਜੇ ਨਾਲ ਫੇਸ ਟੂ ਫੇਸ ਗੱਲ ਕਰਨੀ ਚਾਹੁੰਦੇ ਆ ਤੇ ਕੀ ਸਾਡੇ ਤੋਂ ਐਡਾ ਅਸੀਂ ਕੀ ਮਨੁੱਖੀ ਬੰਬ ਬਣ ਗਏ ਆ ਵੀ ਜਿਹੜੇ ਬੀਜੇਪੀ ਦੇ ਵੱਜ ਵਿੱਚ ਵੱਜ ਕੇ ਫੜਾ ਕਰਕੇ ਚੱਲ ਜਾਂਗੇ? ਇਸ ਕਰਕੇ ਐਦਾਂ ਨਹੀਂ ਹੁੰਦਾ।
ਜੀ ਅਸੀਂ ਪ੍ਰੋਗਰਾਮ ਲਿਖਿਆ ਸੀ, ਅਸੀਂ ਮਨਜੀਤ ਸਿੰਘ ਮੰਨਾ ਮੰਨਾ ਮਨਜੀਤ ਰਾਏ, ਸੁਨੀਲ ਜਾਖੜ, ਸਾਰਿਆਂ ਨੂੰ ਸੱਦਾ ਦਿੱਤਾ ਸੀ।
ਹੂੰ ਹੂੰ ਹੂੰ
ਅਸੀਂ ਬੀਜੇਪੀ ਅੱਜ ਜੁਆਇਨ ਕਰਨੀ ਸੀ।
ਹੂੰ
ਇੱਥੇ ਆ ਕੇ ਇਹ ਜੋ ਵੀ ਕੁਛ ਕਰਾ ਰਹੇ ਨੇ, ਇਹ ਨਰੇਸ਼ ਕਟਾਰੀਆ ਜੀ ਖੁਦ ਕਰਾ ਰਹੇ ਨੇ, ਝਾੜੂ ਵਾਲੇ, ਆਮ ਆਦਮੀ ਪਾਰਟੀ ਵਾਲੇ ਕਰਾ ਰਹੇ ਨੇ।
ਹੂੰ ਕਿਉਂਕਿ ਉਹ ਵਰਕਰ ਸਾਰੇ ਆ ਰਹੇ ਨੇ ਇੱਧਰ।
ਨਹੀਂ ਜੀ, ਉਹ ਉਹ ਸਾਡੇ ਉਹ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਇਸੇ ਕਰਕੇ ਉਹ।
ਉਹ ਕਿਉਂ ਕਰਾ ਰਹੇ ਨੇ? ਹੂੰ ਕਿੰਨੇ ਜਾਣੇ ਦਾ ਇਕੱਠ ਰੱਖਿਆ, ਕਿੰਨੇ ਕੁ ਹੋਣਗੇ ਇੱਥੇ ਇਕੱਠ?
ਇੱਥੇ ਲਗਭਗ ਪੰਜ ਹਜ਼ਾਰ ਦਸ ਹਜ਼ਾਰ ਬੰਦੇ ਤੋਂ ਉੱਤੇ ਬੰਦਾ ਹੋਣਾ ਸੀਗਾ।
ਹੂੰ
ਕਿਸਾਨ ਆਗੂਆਂ ਨੇ ਇੱਥੇ ਪਹੁੰਚ ਕੇ ਬੱਸ ਦੇ ਸਾਰੇ ਬੰਦੇ ਮੋੜਨੇ ਸ਼ੁਰੂ ਕਰ ਦਿੱਤੇ, ਜਿਸ ਕਰਕੇ ਸਾਡਾ ਸਾਰਾ ਇਕੱਠ ਤੇ ਪ੍ਰਭਾਵ ਪਿਆ ਰਿਹਾ ਏ।
ਹੂੰ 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 ਕਿੰਨੇ ਕੁ ਜਾਣੇ ਅਜੇ ਵੀ ਅੰਦਰ ਹੋਣਗੇ?
ਤੇ ਅਜੇ ਹਜੇ ਵੀ ਯਾਰ ਪੰਜ ਸੌ ਬੰਦਾ ਅੰਦਰ ਹੈਗਾ ਵਾ, ਤੁਸੀਂ ਦੇਖ ਸਕਦੇ ਹੋ।
ਹਜ਼ਾਰ ਪੰਜ ਸੌ? ਹੂੰ ਹੂੰ
ਤੇ ਮੁੰਡੇ ਹਜੇ ਵੀ ਤੁਰੇ ਹੀ ਆ ਰਹੇ, ਦੁਨੀਆ ਤੁਰੀ ਜਾ ਰਹੀ ਏ ਤੇ ਕੁਝ ਬੰਦਿਆਂ ਨੂੰ ਇਹ ਮੋੜ ਵੀ ਰਹੇ ਨੇ।
ਹੂੰ ਹੂੰ
ਫਿਰ ਵੀ ਅਸੀਂ ਬੰਦੇ ਸਾਡੇ ਤੁਰੇ ਹੀ ਆ ਰਹੇ ਨੇ, ਸਾਡੇ ਬੰਦੇ ਨੀਡਰ ਨੀਡਰ ਨੇ।
ਹੂੰ
ਅਸੀਂ ਨੀਡਰ ਹੋ ਕੇ ਬੀਜੇਪੀ ਜੁਆਇਨ ਕਰਨਾ ਕਰਨਾ ਚਾਹੁੰਦੇ ਹਾਂ ਤੇ ਜੀ ਜੁਆਇਨ ਕਰਾਂਗੇ।
ਜੀ ਜੀ, ਕੀ ਕਹਿਣਾ ਚਾਹੋਗੇ?
ਇਹੀ ਕਿ ਲੋਕਤੰਤਰ ਦਾ ਰਾਜ ਏ ਕਿ ਸਾਡੇ ਸੁਣੀਆਂ, ਮਤਲਬ ਜੋ ਅਸੀਂ ਪਾਰਟੀ ਚੁਣਨੀ ਚਾਹੁੰਦੇ ਆ, ਅਸੀਂ ਖੜਨਾ ਚਾਹੁੰਦੇ ਜਿਸ ਨਾਲ, ਤੇ ਸਾਨੂੰ ਪੂਰਾ ਹੱਕ ਏ, ਤੇ ਪਰ ਸਾਡਾ ਵਿਰੋਧ ਜੋ ਕੀਤਾ ਜਾ ਰਿਹਾ ਗਲਤ ਚੀਜ਼ ਏ।
ਹੂੰ ਹਾਂ ਹੂੰ ਹੂੰ ਨਹੀਂ, ਇਹ ਕਿਸਾਨ ਵਿਰੋਧ ਕਰ ਰਹੇ ਨੇ, ਉਹਦੇ ਵੀ ਅਸੀਂ ਭਾਜਪਾ ਵਰਕਰਾਂ ਤੋਂ ਅਸੀਂ ਗਿਆਰਾਂ ਸਵਾਲ ਨੇ, ਅਸੀਂ ਉਹਨਾਂ ਤੋਂ ਆਨਸਰ ਲੈਣਾ ਹੈ। ਇਹ ਕਹਿੰਦੇ ਕਟਾਰੀਆ ਸਾਹਿਬ ਕਰਾ ਰਹੇ ਨੇ।
ਇਹ ਪਹਿਲਾਂ ਅਸੀਂ ਮਤਲਬ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਸੀ, ਤੇ ਜੋ ਅਸੀਂ ਮਤਲਬ ਨਹੀਂ ਕੁਝ ਨੀਤੀਆਂ ਨਹੀਂ ਸਾਨੂੰ ਸਹੀ ਲੱਗੀਆਂ, ਤੇ ਅਸੀਂ ਭਾਜਪਾ ਜੁਆਇਨਿੰਗ ਕੀਤੀ ਆ, ਤੇ ਇਸ ਕਰਕੇ ਉਹ ਸਾਡਾ ਵਿਰੋਧ ਕਰ ਰਹੇ ਨੇ, ਅੰਦਰ ਖਾਤੇ ਸ਼ਾਇਦ ਹੋ ਸਕਦਾ।
ਹੂੰ ਹੂੰ ਅੱਛਾ, ਸੋ।
ਇਸ ਪੂਰੀ ਗੱਲਬਾਤ ਨੂੰ ਲੈ ਕੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਭੇਜੋ ਅਤੇ ਆਪਣੇ YouTube channel ਸਿਮਰ ਕੌਰ ਮਰਹਾਣਾ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ।